ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਬਾਕੀ ਸਾਰੇ ਤੁਸੀਂ ਠੀਕ ਠਾਕ ਹੋਵੋਗੇ ਵੀਰ। ਲਓ ਜੀ, ਅੱਜ ਨਾ ਇੱਕ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਵਿਚਾਰ ਸਾਂਝੇ ਕਰਨੇ ਆ ਵੀਰੇ। ਗੱਲਬਾਤ ਇਹ ਹੈ ਵੀ ਕਈ ਦਿਨਾਂ ਤੋਂ ਮੈਂ ਟੈਨਸ਼ਨ ਜੀ ਦਾ, ਸਾਡੇ ਡੈਡੀ ਦੀ ਡੈਥ ਹੋ ਗਈ ਸੀ ਤੇ ਇੱਕ ਕਿਸੇ ਵੀਰ ਨੇ ਮੈਨੂੰ ਕਿਹਾ ਸੀਗਾ, ਜਦੋਂ ਸਾਡੇ ਡੈਡੀ ਢਿੱਲੇ ਸੀਗੇ, ਵੀ ਤੁਸੀਂ ਆਧਾਰ ਕਾਰਡ 'ਤੇ ਇਲਾਜ ਕਰਵਾ ਲਿਓ। ਮੈਂ ਕਿਹਾ ਚਲੋ ਠੀਕ ਹੈ ਜੀ। ਸਾਨੂੰ ਪਤਾ ਨਹੀਂ ਸੀ ਵੀ ਸਾਡੇ ਡੈਡੀ ਇੰਨੇ ਢਿੱਲੇ ਨੇ। ਚਲੋ ਅਸੀਂ ਆਪਣਾ ਲੈ ਕੇ ਫਿਰੇ ਵੀ ਉਹਨਾਂ ਨੂੰ, ਗਏ ਵੀ। ਅਤੇ ਇੱਕ ਗੌਰਮੈਂਟ ਨੇ ਬਹੁਤ ਵਧੀਆ ਚਲਾਇਆ ਸਕੀਮ ਵੀ ਪੰਜ ਲੱਖ ਕਾਰਡ ਆਏ 'ਤੇ ਤੁਸੀਂ ਇਲਾਜ ਕਰਾ ਸਕਦੇ ਹੋ। ਲਓ ਜੀ, ਮੈਂ ਛੋਟਾ ਜਿਹਾ ਮੇਰਾ ਇੱਕ ਸਵਾਲ ਹੈ ਜੀ ਚਾਰੇ ਵੀਰਾਂ ਅਤੇ ਭਰਾਵਾਂ ਨੂੰ, ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੈਂ ਇੱਥੇ ਗਲਤ ਹਾਂ। ਜਿਹੜਾ ਉਹ ਪੰਜ ਲੱਖ ਵਾਲਾ ਕਾਰਡ ਹੈ ਵੀਰ ਜੀ, ਉਹ ਬੰਦੇ ਨੂੰ ਜਦੋਂ ਆਪਾਂ ਕਿਤੇ ਸੀਰੀਅਸ ਲੈ ਕੇ ਜਾਂਦੇ ਹਾਂ, ਉਦੋਂ ਚਲਾਉਣਾ ਚਾਹੀਦਾ ਜਾਂ ਨਹੀਂ ਚਲਾਉਣਾ ਚਾਹੀਦਾ? ਸਾਡੇ ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਸਾਡੇ ਡੈਡੀ ਜੀ ਢਿੱਲੇ ਹੋ ਗਏ ਸੀਗੇ, ਅਸੀਂ ਗਏ ਰਾਤ ਨੂੰ ਲੈ ਕੇ ਅਤੇ ਅਸੀਂ ਡਾਕਟਰ ਸਾਹਿਬ ਨੂੰ ਕਿਹਾ, ਉੱਥੇ ਕੰਪਿਊਟਰ ਨੂੰ ਕਿਹਾ ਵੀ ਭਾਈ ਸਾਡੇ ਪਾਪਾ ਜੀ ਢਿੱਲੇ ਨੇ, ਵੀ ਤੁਸੀਂ ਨਾ ਵੀ ਆਹ ਪੰਜ ਲੱਖ ਵਾਲਾ ਜਿਹੜਾ ਕਾਰਡ ਹੈ ਵੀ ਇਹ ਚਲਾਓ, ਵੀ ਸਾਡੇ ਡੈਡੀ ਨੂੰ ਐਡਮਿਟ ਕਰੋ। ਅਤੇ ਅੱਗਿਓਂ ਸਾਨੂੰ ਕੰਪਿਊਟਰ ਬੋਲੇ, ਕਹਿੰਦੇ ਜੀ ਇਹ ਰਾਤ ਨੂੰ ਕਾਰਡ ਨਹੀਂ ਚੱਲਣਾ। ਅਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਐਂ ਦੱਸੋ, ਉਸ ਟਾਈਮ ਬੰਦਾ ਘਿਰਿਆ ਹੁੰਦਾ ਬਹੁਤ ਮੁਸ਼ਕਿਲਾਂ ਦੇ ਵਿੱਚ, ਕਈ ਗੱਲ ਪੈਸਾ ਨਹੀਂ ਹੁੰਦਾ ਗਰੀਬ ਬੰਦੇ ਕੋਲ, ਤੁਰੰਤ ਪੈਸਾ ਕਿੱਥੋਂ ਲਿਆਵੇ? ਅਤੇ ਚਲੋ ਐਡਮਿਟ ਤਾਂ ਹੋ ਜਾਂਦਾ ਬੰਦਾ, ਬਾਕੀ ਐਂ ਆ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਹਾਲਾਤ ਕਿੱਦਾਂ ਦੇ ਚੱਲਦੇ ਨੇ, ਇੰਨਾ ਪੈਸਾ ਨਹੀਂ ਕਿਸੇ ਕੋਲ ਹੁੰਦਾ। ਚਲੋ ਜੀ, ਮੈਂ ਗੌਰਮੈਂਟ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜਾ ਇਹ ਕਾਰਡ ਹੈ ਸਿਰਫ ਆਮ ਨੋਰਮਲ ਬਿਮਾਰੀ ਵਾਸਤੇ ਹੀ ਹੈ ਜਾਂ ਵੱਡੀਆਂ ਬਿਮਾਰੀਆਂ ਵਾਸਤੇ ਵੀ ਹੈ? ਜੇ ਵੱਡੀਆਂ ਬਿਮਾਰੀਆਂ ਵਾਸਤੇ ਹੈ ਤਾਂ ਇਹ ਸਾਨੂੰ ਡਾਕਟਰ ਸਾਹਿਬ ਜਾਂ ਕੰਪਿਊਟਰ ਕਿਉਂ ਕਹਿੰਦੇ ਵੀ ਇਹ ਰਾਤ ਨੂੰ ਕਾਰਡ ਨਹੀਂ ਚੱਲਣਾ, ਕਿਉਂ ਨਹੀਂ ਚੱਲਣਾ? ਉੱਧਰ ਮਰੀਜ਼ ਮਰਦਾ ਹੋਵੇ ਅਤੇ ਉੱਧਰ ਇਹ ਕਹਿਣ ਜੀ ਇਹ ਕਾਰਡ ਨਹੀਂ ਚੱਲਣਾ। ਕਿਸੇ ਟਾਈਮ ਕਿਸੇ ਬੰਦੇ ਕੋਲ ਨਹੀਂ ਪੈਸਾ ਹੁੰਦਾ, ਕੋਈ ਮਜਬੂਰੀ ਹੁੰਦੀ ਹੈ। ਜੇ ਚੱਲਣਾ ਹੈ ਤਾਂ ਫਿਰ ਇਹ ਪੁੱਛਿਆ ਜਾਵੇ ਵੀ ਇਹ ਡਾਕਟਰ ਸਾਹਿਬ ਜਿਹੜੇ ਪ੍ਰਾਈਵੇਟ ਹੋਸਪਿਟਲ ਨੇ ਵੀ ਉਹਨਾਂ ਦੇ ਵਿੱਚ ਇਹ ਰਾਤ ਨੂੰ ਕਾਰਡ ਕਿਉਂ ਨਹੀਂ ਲਾਗੂ ਚੱਲਦਾ ਹੈ? ਜਦੋਂ ਸਾਨੂੰ ਗੌਰਮੈਂਟ ਨੇ ਇਹ ਸੁਵਿਧਾ ਦਿੱਤੀ ਆ ਪੰਜ ਲੱਖ ਵਾਲੀ, ਤੁਸੀਂ ਉਹਨੂੰ ਕਾਰਡ ਨੂੰ ਕਿਉਂ ਨਹੀਂ ਚਲਾਉਂਦੇ?
ਫਿਰ ਇਹ ਦੇਖੋ, ਜੇ ਕਾਰਡ ਨਹੀਂ ਚੱਲਦਾ ਤਾਂ ਮਰੀਜ਼ ਵਿਚਾਰਾ ਕੀ ਕਰੇ? ਬੰਦਾ ਨਾਲ ਦੇ ਜਿਹੜੇ ਬੰਦੇ ਵਿਚਾਰੇ ਗਏ ਹੋਏ ਨੇ ਮਰੀਜ਼ ਨਾਲ, ਉਹਨਾਂ ਨੂੰ ਹਾਰ ਕੇ ਅੱਖ ਚੱਬਣਾ ਪੈਂਦਾ, ਲਓ ਜੀ ਤੁਸੀਂ ਇੰਨੇ ਮਰੀਜ਼ ਨੂੰ ਦਾਖਲ ਕਰੋ। ਜਦ ਤੱਕ ਦਿਨ ਚੜ੍ਹਦਾ ਜੀ, ਜਦ ਤੱਕ ਤਾਂ ਘੱਟੋ ਘੱਟ ਵੀਹ ਹਜ਼ਾਰ 'ਤੇ ਉੱਤੇ ਸੂਈ ਟੱਪ ਜਾਂਦੀ ਹੈ ਜੀ ਬਿੱਲ ਦੀ। ਦਵਾਈਆਂ ਬੂਟੀਆਂ ਬਹੁਤ ਕੁਛ ਲਿਆਉਣਾ। ਫਿਰ ਜਾ ਕੇ ਸਵੇਰੇ ਕਹਿਣਗੇ ਜੀ ਤੁਹਾਡਾ ਮਰੀਜ਼ ਜ਼ਿਆਦਾ ਸੀਰੀਅਸ ਹੈ, ਇਹਨੂੰ ਆਈ ਸੀ ਯੂ 'ਚ ਰੱਖਣਾ ਪਊਗਾ। ਹੁਣ ਤੁਸੀਂ ਐਂ ਦੱਸੋ ਵੀ ਜਿਵੇਂ ਜਿਹੜਾ ਉਹ ਪੰਜ ਲੱਖ ਵਾਲਾ ਕਾਰਡ ਹੈ, ਫਿਰ ਉਹ ਤਾਂ ਕਿਸੇ ਕੰਮ ਦਾ ਨਹੀਂ ਹੈ ਜੀ। ਇਹਦਾ ਮਤਲਬ ਫਿਰ ਅਸੀਂ ਗੌਰਮੈਂਟ ਨੂੰ ਦੋਸ਼ ਦਈਏ ਜਾਂ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਪ੍ਰਾਈਵੇਟਾਂ ਵਾਲੇ ਜਾਂ ਵਿੱਚ ਹੋਰ ਵੀ ਉਹਨਾਂ ਨੂੰ ਦੋਸ਼ ਦਈਏ? ਦੱਸੋ ਤੁਸੀਂ ਵੀ ਆਮ ਬੰਦਾ ਕਿੱਥੋਂ ਲਿਆਊਗਾ ਡੇਢ ਦੋ ਲੱਖ ਰੁਪਈਆ ਜਿਹੜਾ ਮਰੀਜ਼ ਦੇ ਇਲਾਜ ਵਾਸਤੇ? ਕਿਸੇ ਟਾਈਮ ਕਿਸੇ ਬੰਦੇ ਕੋਲ ਰੋਟੀ ਖਾਣ ਨੂੰ ਪੈਸਾ ਨਹੀਂ ਹੁੰਦਾ ਜੀ। ਹੈਂ ਜੀ, ਹਰੇਕ ਦੀਆਂ ਆਪਣੀਆਂ ਆਪਣੀਆਂ ਮੁਸ਼ਕਲਾਂ ਨੇ। ਅਤੇ ਜੇ ਇਹ ਪੰਜ ਲੱਖ ਵਾਲਾ ਕਾਰਡ ਬਣਾਇਆ, ਇਹ ਗੌਰਮੈਂਟ ਨੂੰ, ਪ੍ਰਾਈਵੇਟ ਵਾਲੇ ਹੋਸਪਿਟਲਾਂ ਨੂੰ ਵੀ ਇਤਲਾਹ ਕਰਨੀ ਚਾਹੀਦੀ ਹੈ ਵੀ ਇਹ ਦਿਨ ਹੋਵੇ ਰਾਤ ਹੋਵੇ, ਇਹਨੂੰ ਚਲਾਓ। ਜਾਂ ਸਾਨੂੰ ਸਕੀਮ ਗਰੀਬ ਆਮ ਜਨਤਾ ਨੂੰ ਮਿਲੀ ਆ ਇਹ ਇਹ ਇਹਨਾਂ ਦਾ ਤਾਂ ਕੋਈ ਮਤਲਬ ਨਹੀਂ ਇਹ ਚੀਜ਼ ਕਹਿਣ ਦਾ ਵੀ ਰਾਤ ਨੂੰ ਜੀ ਚੱਲਣਾ ਨਹੀਂ ਹੈ ਇਹ। ਜਦੋਂ ਇੱਕ ਚੀਜ਼ ਬਣਾਏ ਦਿੱਤੀ, ਕਿਉਂ ਨਹੀਂ ਚੱਲੂ ਜੀ? ਮੈਂ ਬਾਕੀ ਕੋਈ ਜ਼ਿਆਦਾ ਬੋਲ ਗਿਆ ਮੈਂ ਵੀਰ ਜੀ, ਸਾਰਿਆਂ ਤੋਂ ਮਾਫੀ ਚਾਹੁੰਦਾ, ਕਿਉਂਕਿ ਸਾਨੂੰ ਇਹ ਦੁੱਖ ਮਹਿਸੂਸ ਹੋਇਆ, ਕਿਉਂਕਿ ਅਸੀਂ ਨਾ ਇਹ ਝੱਲਿਆ। ਬਾਕੀ ਮੇਰੇ ਵੀਰ ਕਮੈਂਟ ਕਰਕੇ ਮੈਨੂੰ ਦੱਸਣ ਜੀ ਮੈਂ ਗਲਤ ਹਾਂ ਜੀ ਇੱਥੇ। ਕਿਉਂ ਮੈਂ ਤਾਂ ਇਹੀ ਕਹੂੰਗਾ ਵੀਰ, ਹਰੇਕ ਬੰਦੇ ਦੀ ਮੁਸ਼ਕਲ ਪੈਂਦੀ ਆ, ਬਿਮਾਰੀ ਆਉਂਦੀ ਆ, ਠਮਾਰੀ ਆਉਂਦੀ ਆ, ਪਰ ਵੀਰ ਜੀ ਕਈ ਗੱਲ ਕਿਸੇ ਬੰਦੇ ਕੋਲ ਨਹੀਂ ਪੈਸਾ ਹੁੰਦਾ, ਉਹਦੀ ਮਜਬੂਰੀ ਹੁੰਦੀ ਆ, ਉਹ ਫੜ ਤੁੜ ਕੇ ਇਲਾਜ ਕਰਾਉਂਦਾ। ਪਰ ਇੰਨਾ ਪੈਸਾ ਵੀਰ ਜੀ ਜਿਹੜਾ ਉਹ ਕਰਜ਼ਾ ਸਿਰ 'ਤੇ ਚੜ੍ਹ ਜਾਂਦਾ, ਉਹ ਲਾਹੁਣਾ ਬਹੁਤ ਔਖਾ ਹੈ। ਜਦੋਂ ਸਾਨੂੰ ਗਰੀਬ ਜਨਤਾ ਨੂੰ ਸਰਕਾਰ ਨੇ ਸਹੂਲਤ ਦਿੱਤੀ ਹੈ ਤਾਂ ਉਹ ਸਾਨੂੰ ਦਿਓ। ਹੁਣ ਤੁਸੀਂ ਕਹਿ ਦਿੰਦੇ ਹੋ ਜੀ ਇਹ ਪੰਜ ਲੱਖ ਵਾਲਾ ਕਾਰਡ ਰਾਤ ਨੂੰ ਨਹੀਂ ਚੱਲਣਾ, ਅਸੀਂ ਹੋਸਪਿਟਲਾਂ 'ਚ ਜਾਂਦੇ ਹਾਂ, ਕਈ ਜਗ੍ਹਾ ਜਾਂ ਉਹ ਨਹੀਂ ਇਹ ਚੱਲਣਾ ਨਹੀਂ ਹੈ, ਇਹ ਤਾਂ ਆਮ ਛੋਟੀ ਮੋਟੀ ਬਿਮਾਰੀ ਵਾਸਤੇ ਹੈ। ਛੋਟੀ ਮੋਟੀ ਬਿਮਾਰੀ ਦਾ ਕੀ ਮਤਲਬ ਹੈ ਜੀ? ਜਦੋਂ ਤੁਸੀਂ ਸਾਨੂੰ ਪੰਜ ਲੱਖ ਵਾਲਾ ਕਾਰਡ ਦੇ ਦਿੱਤਾ, ਇਹਦੇ ਨਾਲ ਕੋਈ ਮਤਲਬ ਹੀ ਨਹੀਂ ਬਣਦਾ ਵੀ ਛੋਟੀ ਬਿਮਾਰੀ ਵਾਲਾ ਵਿੱਚ ਜੀ ਇੰਨੇ ਵਾਲਾ। ਇਹ ਤਾਂ ਜਦੋਂ ਤੁਸੀਂ ਚਲਾਓ ਉਹਨੂੰ ਪ੍ਰੋਪਰ, ਇਹ ਥੋੜ੍ਹੀ ਹੈ ਵੀ ਮਰੀਜ਼ ਹਰ ਆਏ ਵਾਰੀ ਉਹ ਮਰੀਜ਼ ਸੀਰੀਅਸ ਆਊਗਾ। ਤਾਂ ਕਰਕੇ ਮੇਰਾ ਵੀਰ ਮੈਂ ਇਹ ਅਪੀਲ ਕਰਨਾ ਚਾਹੁੰਦਾ ਸਾਡੀਆਂ ਸਰਕਾਰਾਂ ਨੂੰ ਵੀ, ਸਾਡੇ ਜਿਹੜੇ ਪ੍ਰਾਈਵੇਟ ਡਾਕਟਰ ਨੇ ਜਾਂ ਕੋਈ ਵੀ ਹੈ ਕਲੀਨਿਕ ਵਾਲਾ, ਵੀ ਵੀਰ ਜੀ ਜਿਹੜਾ ਇਹ ਕਾਰਡ ਹੈ ਇਹਨੂੰ ਵਰਤਿਆ ਜਾਵੇ। ਇਹ ਆਮ ਗਰੀਬ ਜਨਤਾ ਵਾਸਤੇ ਆ। ਹੁਣ ਇੰਨੀ ਛੇਤੀ ਦਾ ਜੀ ਪੈਸਾ ਕਿਤੋਂ ਝਾੜਾਂ ਨੂੰ ਤਾਂ ਲੱਗਦਾ ਨਹੀਂ ਵੀ ਇਹ ਬੰਦੇ ਨੇ ਤੋੜ ਕੇ ਇੱਕੋ ਲੱਤ ਦੇ ਦੇਣਾ ਜੀ। ਉਧਰ ਪੇਸ਼ੈਂਟ ਮਰੀਜ਼ ਸਾਡਾ ਸੀਰੀਅਸ ਹੁੰਦਾ, ਉਧਰ ਕਹਿਣਗੇ ਰਿਪੋਰਟਾਂ ਕਰਾਓ ਜੀ। ਪੰਜ ਪੰਜ ਹਜ਼ਾਰ, ਪੱਚੀ ਪੱਚੀ ਸੌ ਦੀਆਂ ਰਿਪੋਰਟਾਂ ਹੁੰਦੀਆਂ ਨੇ। ਦੱਸੋ ਗਰੀਬ ਬੰਦਾ ਕਿੱਥੋਂ ਜਮ੍ਹਾਂ ਕਰਾਊਗਾ ਇੱਕੋ ਲੱਤ 'ਤੇ? ਦਿਨ ਚੜ੍ਹਦੇ ਨੂੰ ਤਾਂ ਤੀਹ ਹਜ਼ਾਰ ਰੁਪਈਆ ਬਿੱਲ ਬਣ ਜਾਂਦਾ ਜੀ। ਸਾਡੇ ਨਾਲ ਹੋਈ ਹੋਈ ਹੈ ਜੀ, ਸਾਡੇ ਨਾਲ ਹੱਡ ਬੀਤੀ ਹੋਈ ਹੈ। ਰਾਤੋਂ ਰਾਤ 'ਚ ਅਠਾਰਾਂ ਹਜ਼ਾਰ ਰੁਪਈਆ ਰਿਪੋਰਟਾਂ ਰਿਪੋਰਟਾਂ ਦਾ ਬਣਿਆ ਜੀ। ਅਸੀਂ ਕਿਹਨੂੰ ਕਹੀਏ? ਜੇ ਉਹ ਸਾਡਾ ਪੰਜ ਲੱਖ ਵਾਲਾ ਕਾਰਡ ਬਣ ਚੱਲ ਜਾਂਦਾ ਤਾਂ ਸਾਡਾ ਬਚਾਅ ਹੋ ਜਾਣਾ। ਤਾਂ ਅੱਜ ਅਸੀਂ ਲੱਖ ਰੁਪਈਏ 'ਚ ਕਰਜ਼ਈ ਹੋਏ ਪਏ ਹਾਂ। ਨਾਲੇ ਸਾਡੇ ਡੈਡੀ ਦੀ ਡੈਥ ਹੋ ਗਈ, ਸਾਡੇ ਡੈਡੀ ਜੀ ਬਚੇ ਨਹੀਂ। ਤਾਂ ਕਰਕੇ ਮੈਂ ਇਹ ਸਰਕਾਰ ਨੂੰ ਮਾਫੀ ਚਾਹੁੰਦਾ ਵੀ ਗਲਤੀ ਬੋਲ ਗਿਆ ਕੁਛ, ਬਈ ਇਹ ਜਿਹੜਾ ਪੰਜ ਲੱਖ ਵਾਲਾ ਕਾਰਡ ਹੈ ਇਹਨੂੰ ਚਲਾਓ ਜੀ। ਹਰੇਕ ਬੰਦੇ ਨੂੰ ਕਿਸੇ ਦੀ ਮਜਬੂਰੀ ਹੁੰਦੀ ਹੈ, ਕਿਸੇ ਕੋਲ ਨਹੀਂ ਪੈਸਾ ਹੁੰਦਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।